ਗੁਰੂ ਪੂਰਨਿਮਾ ਦਾ ਸ਼ੁਭ ਤਿਉਹਾਰ ਜਿੱਥੇ ਪੂਰੇ ਦੇਸ਼ ਵਿੱਚ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਰਾਣੀ ਕਾ ਬਾਗ ਵਿਖੇ ਵੀ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ ਅਤੇ ਮਾਤਾ ਜੀ ਦਾ ਪੂਜਨ ਮਹੰਤ ਦੇਵੀ ਦਾਸ ਜੀ ਵੱਲੋਂ ਕੀਤਾ ਗਿਆ ਅਤੇ ਉਹਨਾਂ ਗੁਰੂ ਪੂਜਨ ਦਾ ਮਹੱਤਵ ਦੱਸਦਿਆਂ ਇਸ ਦਿਹਾੜੇ ਦੀ ਵਧਾਈ ਦਿੱਤੀ। ਵੱਡੀ ਗਿਣਤੀ ਵਿੱਚ ਸੰਗਤ ਨੇ ਮਾਤਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰੀ।
ਮਹਾਰਾਣੀ ਦੀ ਕਿਰਪਾ ਨਾਲ ਸਾਰਿਆਂ ਨੂੰ ਪਹਿਲਾਂ ਜੈ ਮਾਤਾ ਦੀ, ਗੁਰਪੂਰਨਿਮਾ ਦੀ ਸਾਰੇ ਸੰਗਤ ਨੂੰ, ਸਾਰੇ ਨੂੰ ਵਧਾਈ ਹੋਵੇ। ਮਾਤਾ ਜੀ ਦੇ ਦਰਬਾਰ ਦੇ ਵਿੱਚ ਅੱਜ ਗੁਰਪੂਰਨਿਮਾ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿਹਦਾ ਸਵੇਰੇ ਪ੍ਰਭਾਤ ਫੇਰੀ ਨਿਕਾਲੀ ਗਈ ਹੈ। ਉਸ ਤੋਂ ਬਾਅਦ ਇਸ ਵੇਲੇ ਗੁਰਪੂਰਨਿਮਾ ਮਾਤਾ ਜੀ ਦੇ ਚਰਨ ਪੂਜਨ ਹੋਏ ਹੈ ਔਰ ਮਾਤਾ ਜੀ ਕਿਰਪਾ ਕਰਨ ਸਾਰਿਆਂ ਤੇ। ਬਹੁਤ ਵਧੀਆ। ਇਹ ਗੁਰੂ ਜਿਹੜਾ ਹੁੰਦਾ, ਗੁਰੂ ਗੁਰੂ ਨੂੰ ਜ਼ਰੂਰ ਮੱਥਾ ਟੇਕੋ, ਕਿਉਂਕਿ ਦੇਖੋ ਤ੍ਰੇਤਾ ਯੁੱਗ ਵਿੱਚ ਵੀ ਭਗਵਾਨ ਰਾਮਚੰਦਰ ਜੀ ਨੇ, ਉਹਨਾਂ ਨੇ ਵੀ ਆਪ ਨੂੰ ਗੁਰੂ ਧਾਰਨ ਕੀਤੇ ਸੀ, ਗੁਰੂ ਵਸ਼ਿਸ਼ਟ ਜੀ ਸੀ। ਫਿਰ ਦੁਆਪਰ ਯੁੱਗ ਵਿੱਚ ਕ੍ਰਿਸ਼ਨ ਜੀ ਆਏ। ਮਾਤ ਲੋਕ ਜਦੋਂ ਆਏ ਆ, ਉਹਨਾਂ ਨੂੰ ਗੁਰੂ ਦੀ ਗੁਰੂ ਧਾਰਨ ਕਰਨਾ ਹੀ ਪੈਣਾ। ਉਹਨਾਂ ਦੇ ਗਰਗਾਚਾਰਿਆ ਜੀ ਸੀ, ਉਹਨਾਂ ਦੇ ਗੁਰੂ ਸੀ, ਉਹਨਾਂ ਨੂੰ ਪੁੱਛ ਕੇ ਸਾਰਾ ਕੰਮ ਕਰਦੇ ਸੀ। ਸਾਡੇ ਮਾਤਾ ਜੀ ਗੁਰੂ ਹੈ, ਅਸੀਂ ਇਹਨਾਂ ਨੂੰ ਪ੍ਰਣਾਮ ਕਰਨਾ, ਇਹਨਾਂ ਦੇ ਉੱਤੇ ਆਸ਼ੀਰਵਾਦ ਲੈਣਾ ਅਸੀਂ ਸਾਰਿਆਂ ਨੇ।
ਸਭ ਭਗਤਾਂ ਨੂੰ ਜੈ ਮਾਤਾ ਦੀ। ਅੱਜ ਬੜਾ ਹੀ ਬੜਾ ਪਵਿੱਤਰ ਦਿਹਾੜਾ ਹੈ, ਅੱਜ ਗੁਰੂ ਪੂਜਾ ਹੈ। ਗੁਰੂਆਂ ਦਾ ਅੱਜ ਆਸ਼ੀਰਵਾਦ ਲੈਣ ਵਾਸਤੇ ਬੜੀ ਬੜੀ ਦੂਰ ਤੋਂ ਸੰਗਤਾਂ ਜਿਹੜੀਆਂ ਜਿੱਥੇ ਆਈਆਂ ਹੋਈਆਂ ਨੇ। ਅੱਜ ਦੇ ਦਿਨ ਮਹਾਮਾਈ ਦੇ ਚਰਨਾਂ ਦਾ ਜਿਹੜਾ ਸਾਲ ਬਾਅਦ ਦਰਸ਼ਨ ਹੁੰਦੇ ਨੇ, ਉਹ ਸਾਨੂੰ ਕਰਾਏ ਜਾਂਦੇ ਨੇ। ਹੇ ਮਹਾਮਾਈ, ਆਪਣੇ ਚਰਨਾਂ 'ਚ ਇਸੇ ਤਰ੍ਹਾਂ ਹੀ ਸਾਡੇ ਸਾਰੇ ਭਗਤਾਂ ਨੂੰ ਲਗਾਈ ਰੱਖਣਾ।
ਮਾਂ ਲਾਲ ਬਾਨੀ ਪਰਮ ਪੂਜਯ ਮਾਤਾ ਲਾਲ ਦੇਵੀ ਮਾਡਲ ਟਾਊਨ ਵਾਲੇ ਮਾਤਾ ਜੀ, ਜਿਨ੍ਹਾਂ ਦੇ ਦਵਾਰ ਤੇ ਸੰਗਤਾਂ ਬੜੀਆਂ ਖੁਸ਼ੀ ਦੇ ਨਾਲ ਮਾਤਾ ਦਾ ਦੀਦਾਰ ਕਰ ਰਹੀਆਂ ਨੇ। ਸਭ ਨੂੰ ਪਤਾ ਅੱਜ ਗੁਰੂ ਪੂਜਾ ਦਾ ਦਿਨ ਆ। ਹਰ ਸਾਲ ਮਾਂ ਦੇ ਚਰਨਾਂ ਦੇ ਦਰਸ਼ਨ ਹੁੰਦੇ ਸੰਗਤ ਨੂੰ, ਮਾਂ ਦੇ ਚਰਨਾਂ ਦੇ ਦਰਸ਼ਨ ਕਰਕੇ ਸੰਗਤ ਨਿਹਾਲ ਹੁੰਦੀ ਏ। ਸਭ ਗੁਰੂ ਪੂਜਾ ਦੇ ਅੱਜ ਖੁਸ਼ੀਆਂ ਨਾਲ ਹੁੰਮ ਹੁਮਾ ਰਹੇ ਨੇ। ਸ਼ਹਿਰ ਵਾਸੀਆਂ ਅੱਗੇ ਬੇਨਤੀ ਹੈ ਕਿ ਮਾਂ ਦੇ ਚਰਨਾਂ 'ਚ ਆਓ, ਮਾਂ ਦਾ ਦੀਦਾਰ ਕਰੋ, ਮਾਂ ਤੋਂ ਝੋਲੀਆਂ ਭਰੋ।
ਕਿ ਗੁਰੂ ਪੂਜਨ ਅੱਜ ਪੂਰੇ ਭਾਰਤ ਦੇਸ਼ ਵਿੱਚ ਬੜੀ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਗਿਆ। ਉੱਥੇ ਹੀ ਮਾਤਾ ਲਾਲ ਦੇਵੀ ਜੀ ਮੰਦਿਰ ਮਾਡਲ ਟਾਊਨ ਅੰਮ੍ਰਿਤਸਰ ਵਿਖੇ ਵੀ ਪੂਰੀ ਸ਼ਰਧਾ ਭਾਵਨਾ ਨਾਲ ਤਿਉਹਾਰ ਮਨਾਉਂਦਿਆਂ ਮਾਤਾ ਜੀ ਦਾ ਪੂਜਨ ਕੀਤਾ ਗਿਆ ਅਤੇ ਸਾਰਿਆਂ ਦੇ ਪਰਿਵਾਰ ਅਤੇ ਖੁਸ਼ਹਾਲੀ ਦੀ, ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।